ਪਤਾ ਨੀ ਕਿੱਥੇ ਚੱਲ ਗਏ ਆ। ਤੁਸੀਂ ਇੱਥੇ ਕੀ ਕਰਨ ਡੇ?
ਉਦਾਂ ਹੀ ਆ ਕੇ ਖਲੋ ਗਿਆ ਮੈਂ, ਕੀ ਕਰਨੇ ਥੱਲੇ?
ਤੁਸੀਂ ਜਦੋਂ ਵੇਖੋ ਉਦੋਂ ਕੋਠੇ ਤੇ ਚੜੇ ਹੁੰਦੇ, ਥੱਲੇ ਵੀ ਬਹਿ ਜਾਇਆ ਕਰੋ ਕਿਤੇ।
ਕੀ ਕਰਨਾ ਸੀ? ਕੋਈ ਕੰਮ ਹੀ ਨਹੀਂ।
ਜ਼ਰੂਰੀ ਕੋਈ ਕੰਮ ਹੋਵੇ ਤੇ ਫਿਰ ਥੱਲੇ ਆਈਦਾ ਵਾ।
ਦੱਸੋ, ਕੰਮ ਹੀ ਕੋਈ?
ਕੰਮ ਕੀ ਹੋਣਾ ਵਾ? 5 ਦਿਨ ਹੋ ਗਏ ਬੈਠੀ ਨੂੰ, ਉਹਨੇ ਕਿੱਦਣ ਜਾਣਾ ਆਪਣੇ ਘਰ?
ਉਹਨੂੰ ਮੈਂ ਹੁਣ ਕੀ ਕਵਾਂ ਵੀ ਘਰ ਚੱਲ ਜਾ?
ਉਹਦੀ ਸੱਸ ਕੁਝ ਨਹੀਂ ਕਹਿੰਦੀ?
ਇਹ ਤੈਨੂੰ ਆਪ ਚਾਹੀਦਾ ਨਾ।
ਮੂੰਹ ਚੁੱਕ ਕੇ ਤੇ ਬੈਠੀ ਆ ਇੱਥੇ, ਨਾ ਕੋਈ ਕੰਮ ਨਾ ਕਾਰ।
ਮੈਂ ਇੱਥੇ ਬੈਠੀ ਆ।
ਫਿਰ ਲਾਗੋਂ ਇੰਨਾ ਨਹੀਂ ਆ ਕਿ ਚੱਲ ਮੈਂ ਕੰਮ ਹੀ ਕਰਾ ਦਾਂ ਕੋਈ।
ਓਏ ਚੰਗਾ ਹੋ ਗਿਆ ਵਾ, ਅਸੀਂ ਪੈਲੀ ਨਾ ਲਗਾ ਲਈ ਸੀ, ਨਹੀਂ ਤੇ ਇਹਨੇ ਜਾਣਾ ਹੀ ਨਹੀਂ ਸੀ ਤੇ ਕੋਈ ਨਾ ਕੋਈ ਮਿਲ ਜਾਣਾ ਇੱਥੋਂ।
ਜਦੋਂ ਪਤਾ ਵਾ ਨਹੀਂ ਮਿਲਣਾ ਤੇ ਆਪਣੇ ਘਰ ਜਾ ਚੁੱਪ ਕਰਕੇ, ਜੋ ਹੋਣਾ ਹੀ ਉਹ ਤੇ ਹੋ ਹੀ ਗਿਆ ਵਾ। ਐਦਾਂ ਕੀਤੇ ਮੰਮੀ ਨੇ
ਐਵੇਂ ਬੈਠੀ ਰੋਈ ਜਾਂਦੀ ਹੈ, ਬੈਠੀ ਰੋਈ ਜਾਂਦੀ ਹੈ।
ਐਦਾਂ ਕੀਤੇ ਮੰਮੀ ਨੇ ਵਾਪਸ ਆ ਜਾਣਾ ਵਾ।
ਵਾਪਸ ਆਏ ਨਾ, ਅੱਗੇ ਤੇ ਬੜਾ ਪਿਆਰ ਹੀ ਇਹਦਾ। ਜੇ ਇੰਨੀ ਚੰਗੀ ਨਾ, ਉਥੋਂ ਭੇਜਦੀ ਨਾ, ਠੀਕ ਕਰਾ ਕੇ ਭੇਜਦੀ।
ਉਦੋਂ ਤੇ ਆਈ ਨਾ, ਮਗਰੋਂ ਆਉਣ ਦਾ ਕੀ ਫਾਇਦਾ ਹੋਇਆ?
ਉਹ ਕੀ ਪਤਾ ਜੀ ਕਰਦਾ ਸੀ ਆਉਣ ਨੂੰ ਕਿ ਨਹੀਂ ਆਉਣ, ਐਵੇਂ ਮਾਰੀ ਜਾਂਦੀ ਸੀ। ਫੋਨ ਤੇ ਲੱਗੀ ਰਹਿੰਦੀ 24 ਘੰਟੇ ਮੰਮੀ ਨਾਲ।
ਸੱਚੀ ਹੋਣ ਦੀ ਮਾਰੀ ਆ ਗਈ ਹੋਣੀ ਆ ਕਿ ਚੱਲ ਮੈਂ ਚੱਲ ਜਾਨੀ ਆ।
ਚੱਲ ਜਾ ਕੇ ਉਹਨੂੰ ਕਹਿ ਸਹੀ ਵੀ ਜਾ ਆਪਣੇ ਪਿੰਡ।
ਐਦਾਂ ਕਰਦੀ ਆ, ਗੱਲਾਂ ਗੱਲਾਂ ਦੇ ਵਿੱਚ ਪੁੱਛਦੀ ਆ ਕਿ ਕਦੋਂ ਜਾਣਾ ਵਾ।
ਆ ਹੋਰ ਕੀ ਕਹਿਣਾ ਵਾ, ਉਹ ਉੱਥੇ ਬੈਠੀ ਰਹਿੰਦੀ, ਜੋ ਮਰਜ਼ੀ ਵੇਖ ਲਓ, ਉੱਥੇ ਬੈਠੀ ਰਹਿੰਦੀ ਆ।
ਉੱਥੇ ਬੈਠੀ ਨੂੰ ਰੋਟੀ ਚਾਹੀਦੀ ਆ। ਐਡਾ ਕੋਈ ਵਿਹਲਾ ਵਾ? ਆਪਣਾ ਘਰ ਦਾ ਕੰਮ ਹੋਣ ਨਹੀਂ ਡਿਆ ਸਾਡੇ ਕੋਲ।
ਚੱਲ ਜਾ ਕੇ ਕਹਿ ਸਹੀ ਭਲਾ ਕੀ ਕਹਿੰਦੀ ਆ।
ਚਲੋ ਕੋਈ ਗੱਲ ਨੀ, ਮੈਂ ਪੁੱਛਦੀ ਆ। ਜੋਤ, ਮੇਰਾ ਬਹੂ, ਏਦਾਂ ਨਾ ਕਰ। ਏਦਾਂ ਕੀਤੇ ਕੋਈ ਫਾਇਦਾ ਹੈਗਾ ਵਾ? ਐਵੇਂ ਬਿਮਾਰ ਹੋਏਗੀ। ਜਾਣ ਵਾਲਾ ਤੇ ਚੱਲ ਗਿਆ। ਕੋਈ ਗੱਲ ਨਹੀਂ, ਹੌਸਲਾ ਰੱਖ, ਠੀਕ ਆ?
ਸੰਦੀਪ, ਇਹ ਗੱਲ ਕਹਿਣੀ ਬੜੀ ਸੌਖੀ ਆ, ਪਰ ਮਾਵਾਂ ਬਿਨਾਂ ਰਹਿਣਾ ਬੜਾ ਔਖਾ ਵਾ।
ਉਹ ਤੇ ਮੈਨੂੰ ਵੀ ਪਤਾ ਵਾ ਜੋਤ, ਪਰ ਹੁਣ ਕੀ ਕਰ ਸਕਦੇ ਆ? ਕੋਈ ਹੱਲ ਹੈਗਾ ਇਹਦਾ? ਏਦਾਂ ਕੀਤੇ ਮੰਮੀ ਨੇ ਵਾਪਸ ਆ ਜਾਣਾ।
ਕਰਨਾ ਕੀ ਆ ਸੰਦੀਪ, ਵੇਲਾ ਥੋੜੀ ਹੀ ਕੋਈ ਜਾਣਦਾ। ਮੇਰੇ ਕੋਲ ਤੇ ਆਖਰੀ ਸਮੇਂ ਤੇ ਵੀ ਨਹੀਂ ਆਇਆ ਗਿਆ। ਮੰਮੀ ਵਿਚਾਰੇ ਤਰਲੇ ਹੀ ਕਰਦੇ ਰਹੇ ਵੀ ਆ ਕੇ ਮੈਨੂੰ ਮਿਲ ਜਾ। ਪਤਾ ਨਹੀਂ ਕਿਹੜੀ ਗੱਲ ਸੀ ਜਿਹੜੀ ਉਹਨਾਂ ਮੈਨੂੰ ਦੱਸਣੀ ਸੀ।
ਜੋਤ, ਇਹ ਤੇ ਸਾਨੂੰ ਵੀ ਨਹੀਂ ਸਮਝ ਲੱਗੀ। ਇੰਨੀ ਦਵਾਈ ਵੀ ਖਾਂਦੇ ਰਹੇ ਤਾਂ ਵੀ ਨਹੀਂ ਠੀਕ ਹੋਏ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੇ ਮੇਰੀ ਗੱਲ ਸੁਣ, ਮੈਂ ਕੱਪੜੇ ਪਾਵਾਂ ਫਿਰ ਤੇਰੇ?
ਨਹੀਂ ਨਹੀਂ ਸੰਦੀਪ, ਅਜੇ ਮੈਂ ਰਹਿਣਾ ਵਾ 2-4 ਦਿਨ, ਭੋਗ ਤੱਕ ਤੇ ਰਹੂੰਗੀ ਨਾ।
ਮੈਂ ਇਹ ਸੋਚਣ ਡਈ ਸੀ, ਮੈਂ ਕਿਹਾ ਤੇਰੀ ਸੱਸ ਨਾ ਗੁੱਸਾ ਕਰੇ ਕਿ ਇੰਨੇ ਦਿਨ ਹੋ ਗਿਆ ਉੱਥੇ ਬੈਠੀ ਨੂੰ, ਨਾ ਕੋਈ ਫੋਨ ਹੀ ਕੀਤਾ ਵਾ।
ਨਹੀਂ ਨਹੀਂ, ਮੰਮੀ ਜੀ ਉਹਨਾਂ ਨੂੰ ਮੈਂ ਦੱਸ ਦਿੱਤਾ ਸੀਗਾ, ਕਹਿੰਦੇ ਸੀ ਕੋਈ ਗੱਲ ਨਹੀਂ, ਤੂੰ ਰਹਿ ਲਈ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਠੀਕ ਆ?
ਠੀਕ ਹੈ। ਜੇ ਅੱਜ ਮੰਮੀ ਹੁੰਦੇ ਤੇ ਉਹਨਾਂ ਜਾਣ ਵੱਲੋਂ ਥੋੜੀ ਕਹਿਣਾ ਸੀ। ਭਰਾ ਭਰਜਾਈਆਂ ਇਦਾਂ ਦੀਆਂ ਹੀ ਹੁੰਦੀਆਂ ਵਾ, ਝੱਟ ਹੀ ਪਿੱਛੂ ਪੈ ਗਏ ਆ ਵੀ ਕਦੋਂ ਜਾਣਾ ਵਾ। ਤੂੰ ਚਲ ਜੂੰਗੀ, ਮੈਂ ਆਪਣੇ ਘਰ ਹੀ ਜਾਣਾ ਵਾ, ਇੱਥੇ ਕਿੰਨਾ ਕੁ ਚਿਰ ਬੈਠੀ ਰਹਿਣਾ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਗਈ ਜੋਤ ਵੱਲ।
ਅੱਛਾ, ਕੀ ਕਹਿੰਦੀ ਹੈ?
ਫੋਟੋ ਨੂੰ ਫੜ ਕੇ ਤੇ ਡਈ ਰੋਣ। ਮੈਂ ਕਿਹਾ ਇੱਦਾਂ ਰੋਇਆ ਕੋਈ ਫਾਇਦਾ ਹੈਗਾ ਵਾ?
ਉਹ ਐਵੇਂ ਲੱਗੀ ਆ ਉੱਪਰ ਉੱਪਰੋਂ।
ਮੈਂ ਗੱਲਾਂ ਗੱਲਾਂ ਵਿੱਚ ਕਿਹਾ, ਮੈਂ ਕਿਹਾ ਕੱਪੜੇ ਪਾ ਦਾਂ ਤੇਰੇ?
ਅੱਛਾ।
ਤੇ ਅੱਗੇ ਭਲਾ ਕੀ ਕਹਿੰਦੀ ਆ? ਕਹਿੰਦੀ ਮੈਂ ਹਜੇ ਰਹਿਣਾ ਭੋਗ ਤੱਕ।
ਉਹਨੇ ਨਹੀਂ ਆ ਜਾਣਾ ਇੱਥੋਂ। ਉਹਨੂੰ ਇਹ ਹੋਣਾ ਵਾ ਕਿ ਪੈਲੀ ਹੈਗੀ ਆ, ਮੰਮੀ ਦੇ ਨਾਂ ਹੋਣੀ ਆ ਕਿਤੇ, ਪਰ ਉਹਨੂੰ ਇਹ ਨਹੀਂ ਨਾ ਪਤਾ ਕਿ ਪੈਲੀ ਅਸੀਂ ਆਪਣੇ ਨਾਂ ਕਰਾ ਲਈ ਆ।
ਕਹਿੰਦੀ ਨਹੀਂ ਕੁਝ ਨਾ ਕੁਝ ਲੈ ਕੇ ਹੀ ਜਾਊਂਗੀ, ਏਦਾਂ ਕਿੱਦਾਂ ਚੱਲ ਜੂੰਗੀ, ਤੇ ਦਿੰਦੀ ਮੈਂ ਵੀ ਨਹੀਂ ਕੁਝ ਇੱਥੋਂ।
ਤੇ ਮਿਲਣਾ ਕੀ ਆ ਹੁਣ? ਸਭ ਕੁਝ ਤੁਹਾਡੇ ਨਾਂ ਵਾ, ਘਰ ਮੇਰੇ ਨਾਂ ਵਾ, ਪੈਲੀ ਮੇਰੇ ਨਾਂ ਵਾ।
ਉਹ ਕੋਈ ਗੱਲ ਨਹੀਂ, ਇੱਕ ਵਾਰੀ ਭੋਗ ਪੈ ਲੈਣ ਦੋ, ਵੇਖਿਓ ਕਿੱਦਾਂ ਮੈਂ ਧੱਕੇ ਮਾਰ ਕੇ ਕੱਢਦੀ ਫਿਰ ਇਹਨੂੰ।
ਉਹ ਇਹਨੇ ਆਪ ਹੀ ਚੱਲ ਜਾਣਾ ਵਾ। ਜਦੋਂ ਇਹਨੂੰ ਪਤਾ ਲੱਗ ਗਿਆ ਨਾ ਕਿ ਮੰਮੀ ਦੇ ਨਾਂ ਤੇ ਕੁਝ ਨਹੀਂ ਹੈਗਾ, ਇਹਨੇ ਆਪ ਹੀ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਹੁਣ 4-5 ਦਿਨ ਵਾ, ਔਖੇ ਸੌਖੇ ਤੇ ਕੱਢਣੇ ਹੀ ਪੈਣੇ ਆ।
ਮਾੜੀ ਮੋਟੀ ਨਾ ਰੋਟੀ ਦੇ ਦਿਆ ਕਰ, ਟਾਈਮ ਤੇ ਟਪਾਉਣਾ ਹੀ ਪੈਣਾ ਵਾ।
ਉਹ ਤਾਂ ਦੇਣੀ ਪੈਣੀ ਆ, ਹੋਰ ਕੀ ਕਰਨਾ ਫਿਰ। ਤੁਸੀਂ ਚੱਲੇ ਕਿਤੇ?
ਮੈਂ ਚੱਲਿਆ ਮਾੜਾ ਅੱਡੇ ਤੱਕ।
ਚਲੋ ਠੀਕ ਆ ਫਿਰ, ਹੋ ਆਓ।
ਆ ਗਿਆ ਮੈਂ ਹੋ ਕੇ।
ਮੈਂ ਵੇਖਾਂ।
ਹੈਲੋ।
ਹਾਂਜੀ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ। ਕੀ ਕਰਦੇ ਸੀ?
ਕੁਛ ਨਹੀਂ, ਮੈਂ ਬਸ ਹਵੇਲੀ ਦਾ ਕੰਮ ਕੁਮ ਕਰਕੇ ਆਇਆ ਸੀ ਥੋੜੇ।
ਠੀਕ ਆ, ਤੇ ਜੇ ਤੁਸੀਂ ਵਿਹਲੇ ਜੇ ਅੱਜ ਤੇ ਮੈਨੂੰ ਲੈ ਜਾਂਦੇ।
ਹਾਂ, ਅੱਜ?
ਹਾਂਜੀ।
ਤੁਸੀਂ ਰਹਿ ਲਓ 2-4 ਦਿਨ, ਕੋਈ ਗੱਲ ਨਹੀਂ, ਆ ਹੀ ਜਾਣਾ, ਪਿੰਡ ਹੀ ਆਉਣਾ।
ਨਹੀਂ ਨਹੀਂ, ਜੇ ਤੁਸੀਂ ਫ੍ਰੀ ਜੇ ਤੇ ਮੈਨੂੰ ਲੈ ਜਾਂਦੇ ਤੇ ਵਧੀਆ ਸੀਗਾ।
ਕੋਈ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਕੋਈ ਨਹੀਂ, ਮੈਂ ਲੈ ਜਾਣਾ।
ਤੁਸੀਂ ਆ ਜਾਓ ਹਾਂ ਫਿਰ ਤੇ ਮੈਂ ਤਿਆਰ ਹੋ ਜਾ।
ਕੋਈ ਗੱਲਬਾਤ ਨਹੀਂ ਆਈ ਕੋਈ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ, ਉੱਦਾਂ ਹੀ ਆਪਣੇ ਘਰ ਦਾ ਕੰਮ ਵੇਖੀਏ ਹੁਣ ਜਾ ਕੇ।
ਪੱਕਾ ਨਾ? ਠੀਕ ਹੈ, ਜੇ ਕੋਈ ਮੁਸ਼ਕਲ ਆ ਤਾਂ ਦੱਸ ਦਿਓ।
ਹਾਂ, ਨਹੀਂ ਨਹੀਂ, ਮੁਸ਼ਕਲ ਕੋਈ ਨਹੀਂ ਆ, ਉੱਦਾਂ ਹੀ ਤੁਸੀਂ ਆ ਕੇ ਲੈ ਜਾਓ ਅੱਜ ਮੈਨੂੰ।
ਚਲ ਠੀਕ ਆ, ਮੈਂ ਆ ਜਾਣਾ। ਹਾਂ।
ਠੀਕ ਜੀ।
ਨਾ, ਇੱਥੇ ਹੀ ਆ। ਚਲੋ ਠੀਕ ਆ, ਮੈਂ ਬਾਅਦ ਚ ਕਰਦੀ ਫਿਰ। ਠੀਕ।
ਸੰਦੀਪ।
ਆ ਜਾ ਜੋਤ, ਕੰਮ ਹੀ?
ਨਹੀਂ ਨਹੀਂ, ਪਿੰਡ ਜਾਣਾ ਸੀ ਤੇ ਮੈਂ ਕਿਹਾ ਮਾੜਾ ਜਿਹਾ ਦੱਸਦਾ।
ਪਿੰਡ ਜਾਣਾ ਸੀ?
ਹਾਂਜੀ।
ਉਹ 2-4 ਦਿਨ ਰਹਿ ਪਾ, ਭੋਗ ਤੋਂ ਬਾਅਦ ਚੱਲ ਜੀ ਚੱਲ।
ਨਹੀਂ ਸੰਦੀਪ, ਚੱਲੀਏਗਾ ਆਪਣੇ ਘਰ, ਆਪਣਾ ਘਰ ਤੇ ਹੁਣ ਉਹੀ ਆ ਨਾ।
ਜੋਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਇਹ ਵੀ ਤੇਰਾ ਆਪਣਾ ਹੀ ਘਰ ਵਾ।
ਨਹੀਂ ਸੰਦੀਪ, ਮਾਂ ਪਿਓ ਤੋਂ ਬਿਨਾਂ ਨਾ ਇਹ ਘਰ ਆਪਣਾ ਨਹੀਂ ਲੱਗਦਾ। ਬੇਸ਼ੱਕ ਤੁਸੀਂ ਮੇਰਾ ਬੜਾ ਕਰੋ, ਪਰ ਉਹਨਾਂ ਦੀ ਰੀਸ ਨਹੀਂ ਕਰ ਸਕਦੀ।
ਹੁਣ ਤੁਹਾਨੂੰ ਬਗਾਨੇ ਸਮਝਣ ਲੱਗ ਪਈ ਆ।
ਉਹ ਨਹੀਂ ਨਹੀਂ ਸ਼ਦੈਣੇ, ਬਗਾਨੇ ਕਿਉਂ ਸਮਝਣਾ ਵਾ? ਕਿਸੇ ਇੱਕ ਦਿਨ ਤੇ ਆਪਣੇ ਘਰ ਜਾਣਾ ਹੀ ਆ। ਨਾਲੇ ਹੁਣ ਭੋਗ ਤੇ ਆ ਜਾਊਂਗੀ ਨਾ, ਮੰਮੀ ਹੁਣਾਂ ਵੀ ਆਉਣਾ ਨਾਲ।
ਚੱਲ ਤੈਨੂੰ ਵੀ ਪਤਾ ਵਾ ਕਿੰਨੇ ਕੰਮ ਕਰਨ ਵਾਲੇ ਪਏ ਆ। ਇੱਥੇ ਹੁੰਦੀ ਚੱਲ ਦੋਵਾਂ ਜਣੀਆਂ ਨੇ ਕੰਮ ਕਰ ਲੈਣਾ ਹੀ ਆਪਾਂ।
ਕੋਈ ਨਹੀਂ, ਜੇ ਕੋਈ ਲੋੜ ਹੋਊਗੀ ਨਾ ਤੇ ਮੈਨੂੰ ਫੋਨ ਕਰਦੀ। ਤੇ ਹੁਣ ਨਾ ਮੈਂ ਪਰਮੀਤ ਦੀਦੀ ਹੁਣਾਂ ਨੂੰ ਮਿਲ ਕੇ ਚੱਲ ਜਾਣਾ ਵਾ, ਨਾਲੇ ਦਲਜੀਤ ਨੂੰ ਵੀ ਦੱਸਦੀ। ਮੈਂ ਨਾ ਬਹੁਤਾ ਨਹੀਂ ਕਹਿਣਾ ਹੈਗਾ ਕਿਸੇ ਨੂੰ ਵੀ।
ਚੱਲ ਵੇਖ ਲਾ, ਕਰਨੀ ਤੂੰ ਆਪਣੀ ਮਰਜ਼ੀ ਆ ਫਿਰ।
ਆਹੋ, ਮੈਂ ਅੱਜ ਪਿੰਡ ਚੱਲ ਜਾਣਾ, ਮੈਂ ਕਿਹਾ ਦੱਸਦਾ, ਮੁੜ ਕੇ ਕਹੋਗੇ ਦੱਸਿਆ ਨਹੀਂ।
ਚੱਲ ਮੈਂ ਤਾਂ ਅੱਗੇ ਕਹਿਣ ਡਈ ਸੀ ਜਾਵੇ ਆਪਣੇ ਪਿੰਡ, ਮੈਂ ਕਿਹੜਾ ਤੈਨੂੰ ਰੱਖ ਕੇ ਖੁਸ਼ ਵਾਂ। ਜਾਣਾ ਵਾ ਤੇ ਜਾ ਕੇ, ਕਿੱਡੇ ਅਹਿਸਾਨ ਨਾਲ ਦੱਸਣ ਡਈ ਆ ਮੈਂ ਚੱਲੀ ਆ ਪਿੰਡ।
ਦੀਦੀ, ਮੈਂ ਤੇ ਆਈ ਹਾਂ ਤੁਹਾਡੇ ਵੱਲ ਵੀ ਮੈਂ ਕਿਹਾ ਜਾਂਦੀ ਜਾਂਦੀ ਮਿਲ ਜਾ, ਇਹਨਾਂ ਨੇ ਨਾ ਮੈਨੂੰ ਲੈਣ ਆ ਜਾਣਾ ਸੀ।
ਹਾਂ। ਚੱਲੀ ਜਦੋਂ ਭੋਗ ਤੱਕ ਰੁਕ ਜਾਣਾ ਸੀ ਅਜੇ।
ਹਾਂਜੀ ਦੀਦੀ। ਰੁਕਣਾ ਕੀ ਆ ਦੀਦੀ, ਰੁਕਣ ਦੀ ਵੀ ਤੁਹਾਨੂੰ ਗੱਲ ਦੱਸਣੀ ਆ।
ਕੀ ਗੱਲ?
ਜਿਹੜੀ ਸੰਦੀਪ ਨਹੀਂ ਆ, ਪਹਿਲਾਂ ਤੇ ਮੈਨੂੰ ਆਪ ਆਈ ਪੁੱਛਣ ਵੀ ਤੁਸੀਂ ਜਾਣਾ ਵਾ, ਤੁਹਾਡੇ ਕੱਪੜੇ ਕੁੱਪੜੇ ਪੈਕ ਕਰਦਾ, ਤੇ ਜੇ ਬਾਅਦ ਚ ਤੇ ਫਿਰ ਦੋਵੇਂ ਜਾਣੇ ਡੇ ਸੀ ਆਪਸ ਚ ਖਿਜਣ ਵੀ ਇਹਨੇ ਕਦੋਂ ਜਾਣਾ ਵਾ, ਇੱਥੇ ਆ ਕੇ ਬਹਿ ਰਹੀ ਆ।
ਹਾਂ।
ਦੀਦੀ, ਮੈਂ ਤੇ ਭੋਗ ਤੱਕ ਹੀ ਹਾਂ, ਮੈਂ ਕਿਹੜਾ ਇਹਨਾਂ ਦਾ ਵੱਧ ਖਾਣੀ।
ਤੂੰ ਇੱਥੇ ਰਹਿ ਲੈ।
ਨਹੀਂ ਦੀਦੀ, ਤੁਹਾਨੂੰ ਲੋਕੀ ਗੱਲਾਂ ਕਰਨਗੇ।
ਗੱਲਾਂ ਕਾਹਦੀਆਂ ਕਰਨੀਆਂ? ਉਹਨਾਂ ਦਾ ਤਾਂ ਹੋਇਆ ਦਿਮਾਗ ਖਰਾਬ। ਤੇ ਕੋਈ ਗੱਲ ਨਹੀਂ, ਜੇ ਉਹ ਨੱਕ ਬੁੱਲ ਵੱਟਦੇ, ਤੂੰ ਇੱਥੇ ਰਹਿ ਲੈ ਉਨੀ ਦੇਰ ਤੱਕ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ।
ਸਹੁਰੇ ਕੀ ਕਹਿਣਗੇ ਵੀ ਪੇਕਿਆਂ ਨੇ ਰੱਖਿਆ ਨਹੀਂ?
ਮੈਂ ਆਪਣੇ ਘਰ ਜਾਨੀ ਆ, ਇਹਨਾਂ ਨਾਲ ਮੇਰੀ ਹੋ ਗਈ ਆ ਗੱਲ, ਇਹਨਾਂ ਮੈਨੂੰ ਲੈਣ ਆਉਣਾ ਸੀ।
ਹਾਂ। ਅੱਛਾ।
ਜੋਤ, ਮੇਰੀ ਗੱਲ ਸੁਣ ਬਾਊ, ਦਲਜੀਤ ਦਾ ਦਿਮਾਗ ਹੋਇਆ ਖਰਾਬ, ਉਹਨੂੰ ਨਹੀਂ ਪਤਾ ਲੱਗਣ ਡਿਆ ਮੈਂ ਕੀ ਕਰਨਾ ਆ ਜਾਂ ਕੀ ਨਹੀਂ ਕਰਨਾ, ਹੁਣ ਟਾਈਮ ਕਿੱਦਾਂ ਦਾ ਉਹਦੇ ਤੇ। ਤੇ ਤੂੰ ਮੇਰਾ ਬਾਊ ਨਾ ਉਹਦਾ ਗੁੱਸਾ ਨਾ ਕਰਿਆ ਕਰ ਕਿਸੇ ਗੱਲ ਦਾ ਵੀ, ਤੇ ਭੋਗ ਤੱਕ ਤੂੰ ਰਹਿ ਇੱਥੇ।
ਨਹੀਂ ਨਹੀਂ ਭਾਜੀ, ਗੁੱਸਾ ਨਹੀਂ ਮੈਂ ਕਿਸੇ ਵੀ ਗੱਲ ਦਾ ਕੀਤਾ। ਤੇ ਜੇ ਮੈਂ ਭੋਗ ਤੱਕ ਰਹੀ ਨਾ ਤੇ ਦੋਵੇਂ ਜੀ ਆਪਸ 'ਚ ਨਾ ਲੜ ਲੜ ਮਰ ਜਾਣ। ਤੁਹਾਨੂੰ ਪਤਾ ਦੋਵਾਂ ਦਾ ਸੁਭਾਅ ਕਾਲਾ, ਮੇਰੇ ਕਰਕੇ ਮੈਂ ਨਹੀਂ ਚਾਹੁੰਦੀ ਇਹਨਾਂ ਦਾ ਰਿਸ਼ਤਾ ਖਰਾਬ ਹੋਵੇ। ਮੈਂ ਤੇ ਆਪਣੀ ਮਾਂ ਨੂੰ ਮਿਲਣਾ ਸੀ, ਹੁਣ ਇੱਥੇ ਨਾ ਮਾਂ ਰਹੀ ਤੇ ਨਾ ਪਿਓ ਰਿਹਾ, ਤੇ ਮੈਂ ਕੀ ਕਰਨ ਆਉਣਾ ਵਾ? ਮੈਂ ਤੇ ਇਹਨਾਂ ਦਾ ਮੂੰਹ ਹੀ ਵੇਖਣਾ ਸੀ, ਤੇ ਇਹ ਤੇ ਮੇਰੇ ਹੁੰਦਿਆਂ ਨਹੀਂ ਮੁੜਦੇ ਤੇ ਮਗਰੋਂ ਕੀ ਕਰਨਗੇ? ਦਲਜੀਤ ਨੇ ਦੀਦੀ ਮੇਰੇ ਮਗਰ ਮੈਨੂੰ ਨਹੀਂ ਮਿਲਣ ਆਉਣਾ, ਤੇ ਮੈਂ ਨਹੀਂ ਚਾਹੁੰਦੀ ਵੀ ਇੱਥੋਂ ਮੈਂ ਆਪਣੀ ਵੀ ਬੇਇੱਜ਼ਤੀ ਕਰਾਵਾਂ। ਕੱਲ ਨੂੰ ਪਿੰਡੋਂ ਮੰਮੀ ਹੁਣਾਂ ਆਉਣਾ ਵਾ, ਇਹਨਾਂ ਨੇ ਆਉਣਾ, ਜੇ ਉਹਨਾਂ ਦੇ ਹੁੰਦਿਆਂ ਮੈਨੂੰ ਕੁਛ ਕਹਿ ਦੂਗਾ ਤੇ ਫਿਰ ਕੀ ਕਰੂੰਗੀ?
ਨਹੀਂ ਕਹਿੰਦਾ ਕੁਛ। ਤੂੰ ਮੇਰਾ ਇਰਾਦਾ ਸੀ ਵੀ ਭੋਗ ਤੱਕ ਰੁਕ ਜਾਂਦੀ।
ਨਹੀਂ ਨਹੀਂ ਦੀਦੀ, ਵੈਸੇ ਤੁਸੀਂ ਨਾ ਸੰਦੀਪ ਵਾਲਾ ਫੇਰਾ ਮਾਰਦੇ ਰਹੋ, ਹੈਗੀ ਤੇ ਸ਼ਦੈਣ ਹੀ ਆ, ਪਤਾ ਤੇ ਕੁਛ ਲੱਗਦਾ ਨਹੀਂ ਆ। ਕੰਮ ਕੁਮ ਨਾਲ ਹੋ ਕੇ ਮੇਰੀ ਭੈਣ ਕਰਾ ਦੀ ਤੇ ਭੋਗ ਵਾਲੇ ਦਿਨ ਆਊਂਗੀ।
ਹੁਣ ਪੇਕੇ ਵੀ ਘੜੀ ਦੀ ਘੜੀ ਆਉਣਾ ਵਾ, ਰਿਹਾ ਤੇ ਮਾਵਾਂ ਨਾਲ ਹੀ ਜਾਂਦਾ।
ਜੋ ਤਾਂ ਅਸੀਂ ਵੀ ਤੇ ਤਾਈ ਜੀ ਕਰਕੇ ਹੀ ਜਾਂਦੇ ਰਹੇ ਸੀ ਨਾ, ਹੁਣ ਅਸੀਂ ਵੀ ਕੀ ਕਰਨ ਜਾਣਾ ਉੱਧਰ। ਚਲੋ ਭੋਗ ਤੱਕ ਤੇ ਸਾਡੀ ਜ਼ਿੰਮੇਵਾਰੀ ਬਣਦੀ ਆ, ਤਾਂਹੀਓ ਮੈਂ ਕਹਿਣ ਡਿਆ ਕਿ ਤੁਸੀਂ ਭੋਗ ਤੱਕ ਰਹੋ ਇੱਥੇ ਤੇ ਕੋਈ ਗੱਲ ਨਹੀਂ, ਫਿਰ ਬਾਅਦ 'ਚ ਦੇਖੀ ਜਾਏਗੀ।
ਭਾਜੀ, ਮੈਂ ਕਹਿੰਦੀ ਹੁੰਦੀ ਹਾਂ ਦਲਜੀਤ ਨੂੰ ਵੀ ਹੁਣ ਸਾਡੇ ਕੋਲ ਮਾਂ ਹੀ ਰਹਿ ਗਈ ਆ, ਇਹਦਾ ਹੀ ਖਿਆਲ ਕਰ ਲੈ ਘੱਟੋ ਘੱਟ, ਪਰ ਉਹਨੇ ਕਿਸੇ ਦੀ ਨਹੀਂ ਸੁਣੀ, ਸਿਰਫ ਆਪਣੇ ਮਤਲਬ ਵਾਸਤੇ ਨਾ ਆਪਣੇ ਕੰਮ ਕਰਦਾ ਰਿਹਾ ਵਾ। ਮੰਮੀ ਵੀ ਵਿਚਾਰੇ ਮੈਨੂੰ ਐਂਡਲੇ ਸਮੇਂ ਤੱਕ ਉਡੀਕਦੇ ਰਹੇ ਵੀ ਜੋਤ ਆ ਜਾ, ਮੇਰੇ ਕੋਲ ਨਹੀਂ ਆਇਆ ਗਿਆ। ਪਤਾ ਨਹੀਂ ਕਿਹੜੀਆਂ ਗੱਲਾਂ ਉਹ ਮਨ 'ਚ ਹੀ ਲੈ ਕੇ ਰਹਿ ਗਏ।
ਜੋਤ, ਤੇਰੀ ਗੱਲ ਤਾਂ ਸਹੀ ਆ। ਜਦੋਂ ਤਾਈ ਜੀ ਹੈਗੇ ਸੀ, ਸੰਦੀਪ ਹੋਣਾਂ ਨੇ ਸੇਵਾ ਹੀ ਨਹੀਂ ਕੀਤੀ। ਹੁਣ ਦਲਜੀਤ ਸੀ, ਉਹ ਵੀ ਉਹਦੇ ਮਗਰ ਹੀ ਲੱਗਾ ਸੀ।
ਕੋਈ ਨਹੀਂ ਦੀਦੀ, ਰੱਬ ਦਾ ਭਾਣਾ ਵਾ, ਸਾਨੂੰ ਮੰਨਣਾ ਹੀ ਪੈਣਾ ਵਾ। ਅੱਜ ਨਾ ਮੰਨਾਂਗੇ ਤੇ ਕੱਲ ਮੰਨ ਲਾਂਗੇ। ਜੋ ਉਹਨੇ ਕੀਤਾ ਵਾ ਉਹ ਤੇ ਮੰਨਣਾ ਹੀ ਪੈਣਾ। ਹੁਣ ਇਹ ਆ ਵੀ ਆਪਣੇ ਕੰਮ ਕਰੀਏ ਆਪਣੇ ਘਰ ਜਾ ਕੇ। ਜਿਹੜਾ ਬੰਦਾ ਜਾਣ ਵਾਲਾ ਸੀ ਉਹ ਤੇ ਚਲ ਗਿਆ ਵਾ, ਉਹ ਤੇ ਆਪਣਾ ਸਾਥ ਛੱਡ ਗਿਆ ਸਾਡੇ ਨਾਲੋਂ, ਪਰ ਕੀ ਕਰਨਾ ਹੁਣ। ਤੇ ਮੈਂ ਤੇ ਤੁਹਾਨੂੰ ਦੱਸਣ ਆਈ ਸੀ ਵੀ ਹੁਣ ਨਾ ਮੈਂ ਚੱਲਦੀ ਆ। ਚਲੋ ਠੀਕ ਹੈ ਦੀਦੀ ਫਿਰ। ਮੈਂ ਚੱਲਦੀ ਆ ਫਿਰ, ਮਾਰਦੇ ਰਹੋ।
ਠੀਕ ਹੈ।
ਚੰਗਾ ਭਾਜੀ।
ਠੀਕ ਆ ਬਾਊ ਫਿਰ। ਦੇਖਾਂ ਪਰਮੀਤ, ਐਵੇਂ ਥੋੜੀ ਸਿਆਣਿਆਂ ਨੇ ਕਿਹਾ ਆ ਕਿ ਕੁੜੀਆਂ ਦੇ ਪੇਕੇ ਆ ਮਾਵਾਂ ਨਾਲ ਹੀ ਹੁੰਦੇ ਆ। ਜਦੋਂ ਮਾਂ ਜਿਉਂਦੀ ਸੀ ਤੇ ਵਿਚਾਰੀ ਆਪਣੀ ਮਰਜ਼ੀ ਨਾਲ ਆ ਕੇ ਦੋ ਦੋ ਤਿੰਨ ਤਿੰਨ ਦਿਨ ਰਹਿ ਵੀ ਜਾਂਦੀ ਰਹੀ ਸੀ, ਤੇ ਅਜੇ ਕੱਲ ਮਾਤਾ ਪੂਰੀ ਹੋਈ ਆ, ਵੇਖ ਲੈ।
ਉਹਨੇ ਤਾਂ ਰਹਿਣਾ ਸੀ ਵਿਚਾਰੀ ਨੇ ਭੋਗ ਤੱਕ। ਹੁਣ ਇਹਨਾਂ ਸਿੱਧੇ ਮੂੰਹ ਨਾਲ ਨਹੀਂ ਬੁਲਾਇਆ ਤਾਂ ਉਹ ਵੀ ਕੀ ਕਰਦੀ? ਉਹ ਵੀ ਸ਼ਰਮਿੰਦਿਆਂ ਵਾਂਗੂ ਚੱਲੀ ਹੈ। ਹੁਣ ਉੱਥੇ ਜਾ ਕੇ ਸਹੁਰਿਆਂ ਨੇ ਕਹਿਣਾ ਕਿ ਤੈਨੂੰ ਤੇਰੇ ਭਰਾ ਨੇ ਨਹੀਂ ਰੱਖਿਆ।
ਤੇ ਉਹ ਜੋਤ ਡਰਦੀ ਪਈ ਹੈ ਕਿ ਜੇ ਮੈਂ ਇੱਥੇ ਰਹੀ, ਇਹ ਦੋਵੇਂ ਜੀ ਆਪਸ ਵਿੱਚ ਨਾ ਲੜਨ, ਇਹਨਾਂ ਦੇ ਘਰ ਨਾ ਲੜਾਈ ਪੈ ਜੇ ਮੇਰੇ ਕਰਕੇ।
ਜੋਤ ਬੜਾ ਸੋਚਦੀ, ਹੁਣ ਇਹ ਸੋਚਣ ਕੁਝ ਤਾਂ ਫੇਰ ਹੀ ਹੈ ਨਾ।
ਇਹਦਾ ਦਿਮਾਗ ਖਰਾਬ ਹੋਏ ਦਾ ਦਲਜੀਤ ਦਾ। ਇਹਨੂੰ ਨਹੀਂ ਪਤਾ ਕਿ ਮੇਰੀ ਮਾਂ ਪੂਰੀ ਹੋਈ ਆ ਤੇ ਮੇਰੀ ਰਹਿ ਕੌਣ ਗਿਆ ਹੁਣ ਮੇਰੇ ਕੋਲ, ਇੱਕ ਮੇਰੀ ਭੈਣ ਹੀ ਆ ਨਾ, ਤੇ ਮੈਂ ਆਪਣੀ ਭੈਣ ਨਾਲ ਸਹੀ ਤਰੀਕੇ ਨਾਲ ਰਵਾਂ। ਇਹਦਾ ਦਿਮਾਗ ਹੀ ਨਹੀਂ ਕੰਮ ਕਰਦਾ।
ਪਤਾ ਨਹੀਂ ਕਦੋਂ ਅਕਲ ਆਉਣੀ ਹੈ ਦਲਜੀਤ ਨੂੰ। ਸੰਦੀਪ ਤਾਂ ਕੁਛ ਕਹਿਣ ਵਾਲੀ ਹੈ ਨਹੀਂ, ਉਹਨੇ ਤਾਂ ਸਮਝਾਉਣਾ ਨਹੀਂ, ਉਹਨੇ ਤਾਂ ਕਹਿਣਾ ਕਿ ਮੇਰੇ ਮਗਰ ਲੱਗਾ ਰਹਿ।
ਮੈਂ ਕਿਹਾ ਉਹਦੇ ਕੋਈ ਗੱਲਬਾਤ ਨਹੀਂ ਹੋਈ ਪਿੰਡ?
ਨਹੀਂ ਨਹੀਂ, ਗੱਲ ਤੇ ਨਹੀਂ ਕੋਈ ਵੀ ਹੋਈ।
ਠੀਕ ਠਾਕ ਰਿਹਾ ਨਾ ਸਭ ਕੁਝ?
ਹਾਂਜੀ, ਵਧੀਆ ਹੀ ਸਭ।
ਚਲੋ ਕੋਈ ਗੱਲ ਨਹੀਂ। ਮੰਮੀ ਹੁਣੇ ਪੁੱਛਣ ਡੇ ਸੀ, ਕਹਿੰਦੇ ਵੀ ਅਚਾਨਕ ਹੀ ਲੈਣ ਚੱਲਿਆ ਵਾਂ, ਵੀ ਕੋਈ ਗੱਲ ਨਾ ਹੋਈ ਹੋਵੇ।
ਨਹੀਂ ਨਹੀਂ, ਗੱਲ ਤੇ ਨਹੀਂ ਕੋਈ ਹੋਈ। ਮੈਂ ਕਿਹਾ ਚੱਲ ਇੱਥੋਂ ਵੀ ਚਾਰ ਜੀਆਂ ਨਾਲ ਜਾਣਾ ਵਾ ਤੇ ਫਿਰ ਮੰਮੀ ਹੁਣਾਂ ਦੇ ਨਾਲ ਹੀ ਭੋਗ ਤੇ ਚੱਲ ਜੂੰਗੀ।
ਚਲੋ ਵਧੀਆ ਗੱਲ ਆ। ਆ ਭਾਬੀ ਵੀ ਆਈ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ।
ਤੇ ਕਿਦਾਂ, ਸਿਹਤ ਠੀਕ ਵਾ ਨਾ?
ਹਾਂਜੀ, ਠੀਕ ਹੈ।
ਤੇ ਠੀਕ ਹੀ ਉਹ ਸੰਦੀਪ ਹੋਣੀ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਨੇ।
ਚਲੋ ਠੀਕ ਹੀ ਚਾਹੀਦਾ ਵਾ, ਕੀ ਕਰਨਾ ਫਿਰ ਹੁਣ।
ਹਾਂਜੀ ਦੀਦੀ।
ਚਲ ਆ ਮੇਰਾ ਬਹੂ, ਨਾਲੇ ਤੇ ਕੱਪੜੇ ਚੇਂਜ ਕਰ ਲਾ ਤੇ ਨਾਲੇ ਆ ਪਾਣੀ ਦੇਵਾਂ ਤੈਨੂੰ। ਆ ਜਾ ਉੱਥੇ ਹੀ।
ਜੋਤ, ਆ ਲੈ ਪਾਣੀ।
ਰਹਿਣ ਦੇਣਾ ਸੀ ਦੀਦੀ, ਮੈਂ ਲੈ ਲੈਣਾ ਸੀ ਪਾਣੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ। ਹੋਰ ਮੁਸ਼ਕਲ ਤਾਂ ਨਹੀਂ ਕੋਈ ਆਉਣ ਲੱਗੀਆਂ?
ਨਹੀਂ ਨਹੀਂ, ਮੁਸ਼ਕਲ ਤੇ ਨਹੀਂ ਹੋਈ ਕੋਈ।
ਤੇ ਚੱਲ ਐਵੇਂ ਨਾ ਏਦਾਂ ਫਿਕਰ ਨਾ ਕਰਿਆ ਕਰ। ਚੱਲ ਨਾ ਐਵੇਂ ਏਦਾਂ ਫਿਕਰ ਨਾ ਕਰਿਆ ਕਰ, ਠੀਕ ਆ? ਕੀ ਕਰਨਾ ਬਾਊ ਹੁਣ?
ਫਿਕਰ ਕੀ ਕਰਨੀ ਯਾਰ ਰੁਪਿੰਦਰ, ਜਦੋਂ ਮੰਮੀ ਸੀਗੇ ਨਾ ਘਰ 'ਚ ਤੇ ਇਦਾਂ ਲੱਗਦਾ ਸੀ ਜਿਵੇਂ ਆਪਣੇ ਘਰ ਚਲ ਗਏ ਆ, ਕੋਈ ਕੰਮ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਤੇ ਹੁਣ ਜਦੋਂ ਉਹ ਘਰ 'ਚ ਨਹੀਂ ਨਾ ਰਹੇ ਤੇ ਕੋਨਾ ਕੋਨਾ ਘਰ ਦਾ ਸੁੰਨਾ ਲੱਗਦਾ ਵਾ।
ਏਦਾਂ ਹੀ ਹੁੰਦੀ ਆ ਜੋਤ, ਮਾਂ ਪਿਓ ਦੇ ਨਾਲ ਹੀ ਪੇਕੇ ਹੁੰਦੇ ਆ, ਨਹੀਂ ਤੇ ਭਰਾ ਭਰਜਾਈ ਕਿੱਥੇ ਪੁੱਛਦੇ ਆ। ਕਿੱਦਾਂ ਉਹ ਤੇਰੇ ਨਾਲ ਠੀਕ ਹੀ ਰਹੇ ਸੀ? ਕੋਈ ਗੱਲਬਾਤ ਨਹੀਂ ਕਰਦੇ?
ਨਹੀਂ ਨਹੀਂ, ਗੱਲਬਾਤ ਨਹੀਂ ਕੋਈ ਕੀਤੀ, ਪਰ ਜਿਹੜੀ ਮਾਂ ਪਿਓ ਦੀ ਜਗ੍ਹਾ ਹੁੰਦੀ ਹੈ ਨਾ, ਭਰਾ ਭਰਜਾਈਆਂ ਨਹੀਂ ਲੈ ਸਕਦੇ, ਜਿੰਨੇ ਮਰਜ਼ੀ ਵੀ ਚੰਗੇ ਹੋਣ।
ਬਾਕੀ ਚੱਲ ਜੋਤ, ਕੋਈ ਗੱਲ ਨਹੀਂ ਆ, ਉਹਨਾਂ ਕੋਲੋਂ ਹੋ ਜੇ ਨਾ ਤੇ 100 ਵਾਰ ਹੋ ਜੇ, ਆਪਣੇ ਕੋਲੋਂ ਨਾ ਹੋਵੇ ਕੋਈ ਵੀ, ਠੀਕ ਆ ਨਾ? ਤੇ ਕੋਈ ਗੱਲ ਨਹੀਂ ਆ, ਬਾਕੀ ਆਪਾਂ ਸਾਰੇ ਹੈਗੇ ਆ ਨਾ ਤੇਰੇ ਨਾਲ, ਅਸੀਂ ਤੇਰਾ ਪੂਰਾ ਸਾਥ ਦੇਵਾਂਗੇ।
ਉਹ ਤੇ ਗੱਲ ਹੈਗੀ ਆ। ਇਹ ਆ ਵੀ ਮਾਂ ਘਰ 'ਚ ਹੋਵੇ ਨਾ ਤੇ ਖੁੱਲੇ ਦਿਲ ਚਲ ਜੀਦਾ, ਪਤਾ ਵਾ ਵੀ ਅੱਗੋਂ ਸਾਂਭਣ ਵਾਲਾ ਬੰਦਾ ਹੁੰਦਾ ਵਾ।
ਉਹੀ ਨਾ।
ਡੈਡੀ ਵੀ ਹੁੰਦੇ ਨਾ, ਇੰਨਾ ਫਰਕ ਨਹੀਂ ਸੀ ਪੈਣਾ। ਦੋਵੇਂ ਜਣੇ ਚਲ ਗਏ, ਨਾਲੇ ਵੇਲਾ ਨਹੀਂ ਸੀ ਨਾ ਜਾਂਦਾ।
ਉਹੋ ਹੀ ਕਿ ਹਾਲੇ ਉਮਰ ਕਿਹੜੀ ਸੀ ਜਾਣ ਦੀ, ਹਾਲੇ ਤਾਂ ਕੁਝ ਵੇਖਿਆ ਹੀ ਨਹੀਂ ਸੀ। ਹਾਲੇ ਗਾੜੀ ਕੁਝ ਵੇਖ ਲੈਂਦੇ ਤਾਂ ਵੀ ਚੱਲ ਹੁੰਦਾ, ਪਰ ਕੀ ਕਰ ਲੈਣਾ, ਰੱਬ ਗਾੜੀ ਜ਼ੋਰ ਥੋੜਾ ਕੋਈ।
ਉਹੀ ਸਮਝ ਨਹੀਂ ਆਉਂਦੀ, ਜੇ ਉੱਥੇ ਵੀ ਰਹਿੰਦੀ ਤੇ ਉਹੀ ਗੱਲਾਂ ਮੁੜ ਮੁੜ ਚੇਤੇ ਆਈ ਜਾਂਦੀਆਂ ਵੀ ਆਪਣੇ ਘਰ ਜਾਂਦੀ ਆ, ਕੰਮ 'ਚ ਜੀ ਲਾਉਣੀ ਆ।
ਤੂੰ ਆਪਣਾ ਧਿਆਨ ਨਾ ਹੋਰ ਪਾਸੇ ਕਰ ਥੋੜਾ ਜਿਹਾ, ਏਦਾਂ ਬਾਊ ਉਹੀ ਸੋਚੀ ਜਾਏਂਗੀ ਬਾਰ-ਬਾਰ ਤੇ ਆਪਣੀ ਸਿਹਤ ਖਰਾਬ ਕਰੇਂਗੀ ਤੇ ਕੀ ਫਾਇਦਾ ਹੋਣਾ ਵਾ?
ਹਾਂਜੀ।
ਨਾ।
ਕੋਈ ਨਹੀਂ, ਕਰਦੇ ਆ ਘਰ ਦੇ ਕੰਮ ਕਾਰ, ਉੱਥੇ ਜਾਣ ਨੂੰ ਕਿਹੜਾ ਜੀ ਕਰਦਾ ਵਾ, ਐਵੇਂ ਹੀ ਹੋ ਗਿਆ ਵਾ ਜੀ।
ਨਹੀਂ ਨਹੀਂ ਬਹੂ, ਕੋਈ ਗੱਲ ਨਹੀਂ ਆ, ਜਾਣਾ ਹੀ ਪੈਣਾ ਵਾ। ਫੇਰ ਭਰਜਾਈ ਕੱਲ ਨੂੰ ਕਹੂਗੀ, ਲੈ ਮਾਂ ਹੀ ਤੇ ਉਦੋਂ ਭੱਜ ਭੱਜ ਆਉਂਦੀ ਸੀ, ਤੇ ਹੁਣ ਮਾਂ ਚਲ ਗਈ ਆ ਤੇ ਆਉਂਦੀ ਨਹੀਂ ਆ, ਕੀ ਗੱਲ ਅਸੀਂ ਮਾੜੇ ਆ? ਤੂੰ ਨਹੀਂ ਪਛਾਣ ਹਟਣਾ ਚੰਗਾ, ਹੁਣ ਵੀ ਜਾਣਾ ਵਾ ਤੇ ਬਾਅਦ ਚ ਵੀ ਜਾਇਆ ਕਰਨਾ ਵਾ।
ਠੀਕ ਹੈ।
ਉਹ ਆਉਣ ਤੇ ਭਾਵੇਂ ਨਾ ਆਉਣ, ਤੂੰ ਨਹੀਂ ਪਛਾਣ ਹਟਣਾ।
ਠੀਕ ਹੈ।
ਹਾਂ।
ਤੇ ਮੰਮੀ ਹੁਣੀ ਕਹਿੰਦੇ ਤੇ ਨਹੀਂ ਮਗਰੋਂ ਕੁਛ?
ਨਾ ਨਾ, ਉਹਨਾਂ ਨੇ ਨਹੀਂ ਗੱਲ ਕੀਤੀ ਕੋਈ ਵੀ, ਕੁਛ ਨਹੀਂ ਕਿਹਾ ਉਹਨਾਂ ਨੇ।
ਚਲੋ।
ਤੇ ਮਿਲ ਆਉਣਾ ਸਗੋਂ ਜਾ ਕੇ ਤੂੰ ਵੀ ਇੱਕ ਵਾਰ ਮਾੜਾ ਜਿਹਾ ਉੱਥੇ ਹੁਣੇ ਆਪਣੇ ਕਮਰੇ 'ਚ।
ਆਹੋ, ਮੈਂ ਘੜੀ ਕੁ ਰੈਸਟ ਕਰ ਲਾਂ, ਫਿਰ ਹੀ ਜਾਂਦੀ ਆ।
ਕੋਈ ਗੱਲ ਨਹੀਂ, ਪਹਿਲਾਂ ਤੂੰ ਘੜੀ ਲੰਮੇ।
ਅਜੇ ਨਹੀਂ ਕੋਈ ਵੀ ਕਿਸੇ ਨਾਲ ਗੱਲ ਕਰਨ ਨੂੰ ਜੀ ਕਰਨ ਡਿਆ।
ਤੇ ਖਾਣਾ ਕੁਛ ਮੈਂ ਬਣਾ ਦਾਂ?
ਨਾ ਨਾ, ਕੁਛ ਵੀ ਨਹੀਂ ਖਾਣਾ। ਮੈਂ ਘੜੀ ਕੁ ਕਰਕੇ ਨਾ ਰੈਸਟ, ਫਿਰ ਮੈਂ ਆਪੇ ਆਉਣੀ ਆ ਰਸੋਈ 'ਚ, ਫਿਰ ਵੇਖਣੀ ਆ।
ਚੱਲ ਤੇ ਦੱਸ ਦੇ ਜੇ ਕੋਈ ਖਾਣਾ ਵਾ ਮੈਂ ਬਣਾ ਦਿੰਨੀ ਆ।
ਨਹੀਂ ਨਹੀਂ, ਤੁਸੀਂ ਕਰ ਲਓ ਕੰਮ ਤੇ ਮੈਂ ਸੋਚਣ ਦੀ ਆ ਵੀ ਚੱਲ ਮਿਲ ਹੀ ਲੈਣੀ ਮੰਮੀ ਨੂੰ, ਫਿਰ ਕਹਿਣਾ ਹਨਾ, ਬਾਅਦ ਚ ਰੈਸਟ ਕਰ ਲੈਣੀ ਆ।
ਆਹੋ, ਨਹੀਂ ਜਾ ਮਿਲਿਆ ਮੜਾ ਜਿਹਾ। ਆਹੋ, ਕੋਈ ਨਹੀਂ, ਬਾਅਦ ਚ ਕਰ ਲਈ, ਕੰਮ ਦੀ ਨਾ ਫਿਕਰ ਕਰ ਕੋਈ।
ਨਹੀਂ ਨਹੀਂ, ਮੈਂ ਵੀ ਮਿਲ ਹੀ ਲਵਾਂ ਬਸ ਮੰਮੀ ਨੂੰ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਜੋਤ, ਠੀਕ ਆ?
ਹਾਂਜੀ ਵਧੀਆ, ਠੀਕ ਠਾਕ ਹੋ?
ਹਾਂ, ਠੀਕ ਠਾਕ, ਵਧੀਆ।
ਕੀ ਕਰਨ ਦੇ?
ਕੁਛ ਨਹੀਂ, ਆ ਕਵਰ ਜੇ ਧੋਤੇ ਸੀ, ਇਹ ਚੜਾਉਣ ਲੱਗ ਪਈ।
ਅੱਛਾ ਅੱਛਾ।
ਹੋਰ ਪਿੰਡ ਠੀਕ ਆ ਸਾਰੇ?
ਹਾਂਜੀ ਵਧੀਆ, ਠੀਕ ਠਾਕ ਨੇ।
ਮੰਮੀ ਵੱਲੋਂ ਤੇ ਵੇਖਾਂ ਕਿੰਨਾ ਮਾੜਾ ਹੋਇਆ ਵਾ। ਚੱਲ ਇਹ ਆ ਵੀ ਧੀਆਂ ਨੂੰ ਵੀ ਮਾਂ ਦੀ ਆਸ ਹੁੰਦੀ ਆ, ਜਾ ਕੇ ਤੇ ਲਾਗੇ ਬਹਿ ਜਾਈਦਾ ਵਾ। ਭਰਾ ਭਰਜਾਈਆਂ ਧੀਏ ਭਾਵੇਂ ਲੱਖ ਵਾਰਾਂ ਕਰਨ, ਪਰ ਉਹ ਗੱਲ ਨਹੀਂ ਬਣਦੀ। ਫੇਰ ਵੀ ਨਾ ਦਿਲ 'ਚ ਕੋਈ ਨਾ ਕੋਈ ਗੱਲ ਆਈ ਜਾਂਦੀ ਆ। ਮਾਂ ਹੋਵੇ, ਜਿੱਥੇ ਮਰਜ਼ੀ ਹੱਥ ਮਾਰੋ ਜਾ ਕੇ, ਕਿਸੇ ਨੇ ਰੋਕਣਾ ਥੋੜਾ ਹੁੰਦਾ ਵਾ। ਤੇ ਭਰਜਾਈ ਦੇ ਹੁੰਦੇ ਆ ਜਰੀ ਕੁ ਅੰਦਰ ਵੱਲ ਨੂੰ ਜਾਓ ਤਾਂ ਅਗਲੀ ਨੇ ਵੇਖਣ ਡੈ ਪੈਣਾ ਵਾ ਵੀ ਪਤਾ ਨਹੀਂ ਅੰਦਰੋਂ ਕੀ ਕੱਢਣ ਲੱਗੀ ਆ।
ਹਾਂਜੀ ਮੰਮੀ ਜੀ, ਹੁੰਦਾ ਤੇ ਹੈਗਾ ਹੀ ਆ। ਅੱਗੇ ਜਦੋਂ ਜਾਈਦਾ ਸੀ ਤੇ ਸਾਹਮਣੇ ਮੰਮੀ ਦਿਖਣੇ ਤੇ ਰੂਹ ਖੁਸ਼ ਹੋ ਜਾਂਦੀ ਸੀ, ਤੇ ਹੁਣ ਤੇ ਘਰ ਐਵੇਂ ਸੁੰਨਾ ਸੁੰਨਾ ਜਿਹਾ ਹੋ ਗਿਆ ਵਾ। ਜੀ ਨਹੀਂ ਕਰਦਾ ਵੀ ਉੱਥੇ ਫਿਰ ਤੋਂ ਜਾਈਏ। ਜੀ ਨਹੀਂ ਲੱਗਾ ਤੇ ਮੈਂ ਆਪਣੇ ਘਰ ਚੱਲਦੀ ਆ, ਭੋਗ ਤੇ ਤੇ ਜਾਣਾ ਹੀ ਆ।
ਚਲ ਕੋਈ ਨਹੀਂ ਪੁੱਤ, ਫਿਕਰ ਨਾ ਕਰ। ਕੀ ਕਰਨਾ ਵਾ, ਮਾਪੇ ਸਦਾ ਵੀ ਨਾਲ ਨਹੀਂ ਰਹਿੰਦੇ। ਬਾਅਦ ਚ ਭਰਾ ਭਰਜਾਈਆਂ ਨਹੀਂ ਮਿਲਣਾ ਹੁੰਦਾ ਵਾ। ਕੋਈ ਨਹੀਂ, ਜਾਵਾਂਗੇ ਭੋਗ ਤੇ। ਤੇ ਬਾਕੀ ਧੀਏ ਇਹ ਆ ਵੀ ਆਪਣਾ ਘਰ ਹੀ ਕੰਮ ਆਉਂਦਾ ਵਾ।
ਹਾਂਜੀ ਮੰਮੀ ਜੀ, ਘਰ ਤੇ ਆਪਣਾ ਹੀ ਕੰਮ ਆਉਂਦਾ ਵਾ। ਮਾਂ ਪਿਓ ਨਾਲ ਇਹ ਜ਼ਰਾ ਕੁ ਖੁੱਲ੍ਹ ਕੇ ਗੱਲ ਕਰ ਲਈਦੀ ਆ। ਭਰਾ ਭਰਜਾਈਆਂ ਨੂੰ ਕੀ ਕਹਿ ਲੈਣਾ, ਜਿੱਦਾਂ ਕਹਿਣਗੇ ਮੰਨਣੀ ਪੈਣੀ ਆ।
ਜੋਤ, ਉਹ ਤਾਂ ਮੈਨੂੰ ਲੱਗਦਾ ਵਾ ਤੇਰਾ ਭਰਾ ਤੇ ਭਰਜਾਈ ਜਿਹੜੇ ਆ ਨਾ, ਮੂੰਹ ਜ਼ੋਰ ਜੇ ਆ।
ਨਹੀਂ ਮੰਮੀ ਜੀ, ਉੱਦਾਂ ਹੀ ਸੁਭਾਅ ਕਾਲਾ ਵਾ ਉਹਨਾਂ ਦਾ, ਗੱਲ ਕਰਨ ਲੱਗਿਆ ਨਹੀਂ ਵੇਖਦੇ, ਦਿਲ 'ਚ ਨਹੀਂ ਕੁਛ ਵੀ ਹੈਗਾ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਜੇ ਦਿਲ 'ਚ ਕੁਝ ਹੈਗਾ ਤਾਂ ਹੀ ਝੱਟ ਗੱਲ ਕਰ ਦਿੰਦੇ ਆ। ਹੁਣ ਦਵਾਈ ਤੁਸੀਂ ਦਵਾਉਂਦੇ ਰਹੇ ਜੇ, ਕੱਲਾ ਕੱਲਾ ਹੈਗਾ ਸੀ, ਉਹਦੇ ਵੀ ਤਾਂ ਕੁਝ ਫਰਜ਼ ਬਣਦੇ ਸੀ ਨਾ ਵੀ ਮਾਂ ਨੂੰ ਖੜਾਂ, ਦਵਾਈ ਦਵਾਵਾਂ, ਟੈਸਟ ਕਰਾਵਾਂ। ਕੀ ਪਤਾ ਉਹਨੇ ਦਵਾਈ ਲਿਆ ਕੇ ਦਿੱਤੀ ਵੀ ਆ ਕਿ ਨਹੀਂ ਲਿਆ ਕੇ ਦਿੱਤੀ, ਮੰਜੇ ਤੇ ਪਈ ਨਹੀਂ ਵਿਚਾਰੀ ਇਦਾਂ ਹੋ ਗਈ।
ਪਤਾ ਨਹੀਂ ਮੰਮੀ ਜੀ, ਮੰਮੀ ਤਾਂ ਐਂਡਲੇ ਸਮੇਂ ਤੱਕ ਫੋਨ ਕਰਦੇ ਰਹੇ ਵੀ ਜੋਤ ਆ ਕੇ ਮਿਲ ਜਾ, ਘਰੋਂ ਨਿਕਲਿਆ ਹੀ ਨਹੀਂ ਗਿਆ। ਹੋਊਗੀ ਕੋਈ ਸੇਵਾ ਮੇਰੇ ਕਰਮਾਂ 'ਚ ਜਿਹੜੀ ਮੈਂ ਨਿਭਾਉਣੀ ਸੀਗੀ।
ਚੱਲ ਕੋਈ ਨਹੀਂ ਜੋਤ, ਫਿਰ ਬਾਰ-ਬਾਰ ਉਹੀ ਗੱਲਾਂ ਹੋਈ ਜਾਣੀਆਂ ਵਾ।
ਚਲ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਫਿਰ ਮਨ ਤੇਰਾ ਉਧਰ ਨੂੰ ਜਾਂਦਾ ਬਾਰ-ਬਾਰ।
ਚਾਹ ਪਾਣੀ ਦਿੱਤਾ ਵਾ, ਪੀਤਾ ਵਾ ਇਹਨੇ?
ਹਾਂਜੀ ਅੰਮੀ ਜੀ, ਚਾਹ ਬਣਾ ਕੇ ਆਈ ਆ। ਮੈਂ ਇਹਨੂੰ ਹੀ ਵੇਖਣ ਆਈ ਸੀ, ਮੈਂ ਚੱਲ ਚਾਹ ਪੀ ਲੈਂਦੀ ਘੁੱਟ।
ਚੱਲ ਪੁੱਤ, ਨਾਲੇ ਚਾਹ ਪੀ ਲਾ, ਨਾਲੇ ਘੜੀ ਆਰਾਮ ਕਰ ਲਾ।
ਹਾਂਜੀ ਮੰਮੀ।
ਰੁਪਿੰਦਰ ਕਹਿਣ ਡਈ ਸੀ ਵੀ ਮੇਰਾ ਉੱਥੇ ਜੀ ਨਹੀਂ ਲੱਗਾ।
ਹਾਂਜੀ।
ਜੀ ਕੀ ਲੱਗਣਾ ਵਾ, ਮੈਨੂੰ ਲੱਗਦਾ ਵਾ ਇਹਦੇ ਭਰਾ ਭਰਜਾਈ ਜਿਹੜੇ ਆ ਨਾ, ਇਹਨੂੰ ਘੱਟ ਵੱਧ ਹੀ ਬੁਲਾਉਂਦੇ ਆ, ਤਾਂ ਕਰਕੇ ਆ ਗਈ ਆ, ਨਹੀਂ ਤਾਂ ਭੋਗ ਤੱਕ ਇਹਨੇ ਰਹਿਣਾ ਸੀ।
ਹਾਂਜੀ ਅੰਮੀ ਜੀ, ਵੇਖਣ ਨੂੰ ਲੱਗਦੇ ਆ। ਉਦਣ ਵੀ ਆਪਾਂ ਗਏ ਸੀ ਨਾ, ਜਿਹੜੀ ਭਰਜਾਈ ਆ ਇਹਦੀ, ਉਹ ਤੇ ਜਾ ਕੇ ਉਹ ਨੁੱਕਰੇ ਬੈਠੀ ਸੀ ਵੀ ਇਹਨਾਂ ਨਹੀਂ ਵੀ ਮੈਂ ਲਾਗੇ ਬਵਾਂ, ਸਾਰੇ ਰਿਸ਼ਤੇਦਾਰ ਆਏ ਚਾਹੇ ਕਿੱਦਾਂ ਵਾ। ਉਹਨੂੰ ਹੈ ਹੀ ਨਹੀਂ ਮਜ਼ਾ, ਚੁੱਪ ਕਰਕੇ ਬੈਠੀ ਸੀ।
ਆ ਤਾਂ ਫਰਜ਼ ਤੇ ਉਹਦਾ ਹੀ ਨਾ।
ਨਾ।
ਗਾੜੀ ਜਿੰਨੇ ਹੁਣ ਜਾਣਾ ਉਹਨੂੰ ਹੀ ਮਿਲਣਾ ਸੀ, ਕਿਹਨੂੰ ਮਿਲਣਾ ਸੀਗਾ?
ਉਹਨੂੰ ਹੀ ਮਿਲਣਾ ਸੀ। ਤੇ ਪਛਾਣ ਜੇ ਹੋ ਕੇ ਬੈਠੀ ਜਿੱਦਾਂ ਘਰ ਵਾਲੀ ਨਹੀਂ ਹੁੰਦੀ, ਪਤਾ ਹੀ ਕੱਖ ਨਹੀਂ ਉਹਨੂੰ।
ਗੱਲ ਇਹ ਆ ਰੁਪਿੰਦਰ, ਜੇ ਉਹ ਚੰਗੇ ਹੁੰਦੇ ਨਾ, ਉਹਨੂੰ ਇੱਥੇ ਆਉਣ ਦੀ ਕੀ ਲੋੜ ਸੀ? ਫਿਰ ਦਵਾਈ ਇਹ ਕਿਉਂ ਲੈ ਕੇ ਦਿੰਦੇ? ਮੈਨੂੰ ਲੱਗਦਾ ਵਾ ਉੱਥੇ ਕਿਸੇ ਨੇ ਉਹਦਾ ਧਿਆਨ ਹੀ ਨਹੀਂ ਰੱਖਿਆ।
ਚੱਲ ਮੰਮੀ ਜੀ, ਮੇਰੇ ਸਾਹਮਣੇ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਵੀ ਫੇਰ ਐਵੇਂ ਮਨ 'ਚ ਸੋਚਦੀ ਆ।
ਚੱਲ ਇਹਨੂੰ ਕੀ ਕਹਿਣਾ ਵਾ, ਮੈਂ ਤੇ ਤੇਰੇ ਨਾਲ ਹੀ ਗੱਲ ਕਰਨ ਡਈ ਆ।
ਤੇ ਜੇ ਮੰਨ ਲਓ ਠੀਕ ਠਾਕ ਮਤਲਬ ਵੀ ਬਿਮਾਰ ਮੂਰ ਹੋ ਗਈ ਐਵੇਂ ਚਾਹੇ ਕਿੱਦਾਂ ਵਾ, ਤੇ ਮੁੜ ਕੇ ਆਪ ਨੂੰ ਵਿਪਤਾ ਪੈਣੀ ਆ।
ਚੱਲ ਕੋਈ ਗੱਲ ਨਹੀਂ, ਦੇ ਤੂੰ ਚਾਹ ਉਹਨੂੰ।
ਆਹ ਨਹੀਂ, ਮੈਂ ਚਾਹ ਬਣਾ ਕੇ ਆਈ, ਪੀ ਲੈਣੀ ਆ ਉਹਨੇ, ਤੁਸੀਂ ਪੀਣੀ ਆ?
ਨਹੀਂ, ਮੈਂ ਨਹੀਂ ਪੀਣੀ, ਮੈਂ ਤਾਂ ਹੁਣੇ ਹੀ ਪੀਤੀ ਅਜੇ।